ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਨੇੜੇ ਦੀ ਗੱਲ ਕਰੀਏ ਤਾਂ ਅਮਰਕੋਟ, ਵਲਟੋਹਾ, ਇਹਦੇ ਆਂਢ ਗੁਆਂਢ ਦੇ ਨਗਰ ਲਾ ਲਈਏ ਤਾਂ ਮੇਨ ਅਮਰਕੋਟ ਕਸਬਾ ਪੈ ਜਾਂਦਾ। ਤੇ ਗੁਰਵੰਤ ਵੀਰ ਦੇ ਕੋਲੋਂ ਤੁਹਾਨੂੰ ਅੱਜ ਮੱਝਾਂ ਝੋਟੀਆਂ ਜਿਹੜੀਆਂ ਵਿਖਾਉਣ ਲੱਗੇ ਆ, ਸੱਤ ਅੱਠ ਐਨੀਮਲ ਜਿਹੜੇ ਇਸ ਵੇਲੇ ਵਿਕਰੀ ਵਾਲੇ ਹਾਜ਼ਰ ਆ ਸੱਜਣੋ। ਕਰੋ ਚੈੱਕ, ਨੀਲੀ ਰਾਵੀ ਦੀ ਝੋਟੀ ਸੂਣ ਨੂੰ ਤਿਆਰ, ਕਿੰਨੇ ਦਿਨ ਬਾਕੀ ਡਿਟੇਲ ਲਵਾਂਗੇ। ਅੱਗੇ ਫੇਰ ਇੱਕ ਖੜੀ, ਉਦੋਂ ਅੱਗੇ ਇੱਕ ਮੱਝ ਆ ਗਈ ਸੱਜਣੋ। ਤੇ ਬਾਕੀ ਕੁਦਰਤ ਵੀ ਮਿਹਰਬਾਨ ਆ, ਮਾੜੀਆਂ ਮਾੜੀਆਂ ਕਿਣਮਿਣ ਕਿਣਮਿਣ ਵੀ ਹੋ ਰਹੀ ਆ। ਤੇ ਇੱਕ ਆ ਗਈ ਅੱਗੇ ਆ ਵੈੜ, ਇੱਕ ਹੋਰ ਸੱਜਣੋ ਤਾਜੀ ਸੂਈ ਗਿੱਲੀ ਵੈੜ, ਉਹ ਵੀ ਅੰਦਰ ਖੜੀ ਆ, ਉਹਦੀ ਵੀ ਤੁਹਾਨੂੰ ਮੰਨ ਲਓ ਵੀ ਝਲਕ ਜ਼ਰੂਰ ਵਿਖਾਵਾਂਗੇ। ਤੇ ਜਿਹੜਾ ਆ ਗਿਆ ਪਸੰਦ ਗੱਭਣ ਪਸ਼ੂ ਆ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਇੱਕ ਨੰਬਰ ਤੇ ਜਿਹੜੀ ਅੱਜ ਝੋਟੀ ਲਵਾਤੀ ਆ, ਆ ਕੇ ਵੇਖਿਓ, ਭੁੱਖ ਲੈਂਦੀ ਆ, ਕੱਦ ਕਾਠ ਵੱਲੀਓਂ, ਦੁੱਧ ਵਾਲੇ ਪਾਸਿਓਂ ਤੇ ਸੱਜਣੋ ਸਾਂਭਣ ਵਾਲੇ ਪਾਸਿਓਂ ਵੀ ਨਾ ਦੁੱਖ ਤੋੜਿਆ, ਹਾਥੀ 'ਚ ਨਹੀਂ ਜਾਣੀ, ਇਹ ਨੋਟ ਕਰ ਲਿਓ, ਵੱਡੀ ਗੱਡੀ 'ਚ ਹੀ ਜਾਊਗੀ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਤ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ।
ਚੜ੍ਹਦੀ ਕਲਾ ਨਾ? ਸ਼ੁਕਰ ਆ ਮਹਾਰਾਜ ਕਿਰਪਾ ਹੀ ਰੱਖੇ ਹਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਹਰ ਇੱਕ ਵੀਰ ਭਰਾ ਨੂੰ।
ਹਾਂ, ਤੇ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਓਕੇ, ਤੇ ਅੱਜ ਆਪਾਂ ਕਿੰਨੇ ਜਾਨਵਰ ਵਿਖਾਉਣੇ ਸਾਰੇ?
ਹਾਂਜੀ, ਅੱਜ ਆਪਾਂ ਅੱਠ ਨਗ ਵਿਖਾਉਣੇ।
ਅੱਠ ਅੱਠ ਨਾਗ ਹਨਾ, ਦੋ ਵਹਿੜਾਂ ਤੇ ਬਾਕੀ ਛੇ ਮੱਝਾਂ ਝੋਟੀਆਂ।
ਹਾਂਜੀ, ਦੋ ਵਹਿੜਾਂ ਆ, ਛੇ ਛੇ ਝੋਟੀਆਂ।
ਕਿਆ ਬਾਤ ਵਾਲੀਆਂ।
ਹਾਂਜੀ, ਇੱਕੋ ਵਹਿੜ ਸੂਈ, ਬਾਕੀ ਗੱਭਣੇ ਸਾਰੀ।
ਠੀਕ ਆ, ਤੇ ਇਹਦਾ ਕੀ ਹਿਸਾਬ ਕਿਤਾਬ ਆ? ਹੁਣ ਮੈਂ ਨਹੀਂ ਦੱਸਦਾ, ਤੂੰ ਹੀ ਦੱਸ।
ਇਹ ਦੂਜਾ ਸੂਆ ਝੋਟੀ ਸੂਣੀ ਜੀ।
ਓਕੇ,
ਹਾਂਜੀ, ਇਹਦੀ ਦੱਸਣ ਦੀ ਕੋਈ ਲੋੜ ਨਹੀਂ ਸੰਤ ਸਾਹਿਬ, ਵੇਖੇ ਪਤਾ ਲੱਗ ਜਾਣਾ ਹਰ ਇੱਕ ਵੀਰ ਭਰਾ ਨੇ ਜਿਹਨੇ ਵੇਖ।
ਜਿਹੜੇ ਪਸ਼ੂਆਂ ਦੇ ਕੰਮ ਕਰਦੇ ਆ
ਹਾਂਜੀ, ਜਿਹੜਾ ਵੀਰ ਭਰਾ ਸਾਹਮਣੇ ਵਾਲਾ ਆਪੇ ਵੇਖ ਕੇ ਪਤਾ ਲੱਗ ਜਾਣਾ।
ਵਾਕਿਆ ਹੀ ਯਾਰ ਹਨਾ, ਬੜੀ ਝੋਟੀ ਸਾਂਭੀ ਕਿਸੇ ਭੈਣ ਭਰਾ ਨੇ।
ਹਾਂਜੀ,
ਤੇ ਜੱਟਾ ਸੂਆ ਦੂਜਾ
ਆ ਦੂਜਾ ਸੂਆ ਸੂਣਾ ਸੰਤ ਸਾਹਿਬ, ਪਹਿਲੇ ਸੂਏ ਦਾ ਸੋਲਾਂ ਕਿਲੋ ਦਾ ਰਿਕਾਰਡ ਆ।
ਦਿੱਤਾ ਵੀ ਹੋਊਗਾ ਹਨਾ, ਜਿਵੇਂ ਆਪਣੇ ਬਜ਼ੁਰਗ ਕਹਿੰਦੇ ਵੀ ਬਲਦ ਅੱਗੇ ਦਾ ਤੇ ਮੱਝ ਪਿੱਛੇ ਦੀ ਨਿੱਗਰ ਹਨਾ, ਪਿੱਛਾ
ਹਾਂਜੀ, ਸੋਲਾਂ ਕਿਲੋ ਦੁੱਧ ਪਹਿਲੇ ਨੇ ਭਰਾਇਆ ਪਲੂਨ ਨੇ। ਹਾਂਜੀ, ਮੀਟਰ ਪਿੱਛੇ ਮੀਟਰ ਪਿੱਛਾ ਹੀ ਚੌੜਾ ਹੈ ਕਰਮਾਲੀ ਦਾ।
ਹਨਾ, ਬੜੀ ਨਿੱਗਰ ਆ ਸੱਜਣੋ।
ਹਾਂਜੀ,
ਤੇ ਦਿਨ ਸ਼ਾਹ ਕਿੰਨੇ ਪਏ ਇਹਦੀ ਤਰੀਕ ਮੁਤਾਬਕ?
ਦਿਨ ਸੰਤ ਸਾਹਿਬ ਪੰਦਰਾਂ ਲੈਣੇ ਜੇ ਨੇ ਜੀ, ਆਪਾਂ ਇਹ ਨਹੀਂ ਕੋਈ ਆਖਣਾ ਪੰਜ ਲੈਣੇ ਚਾਰ ਲੈਣੇ, ਦਿਨ ਪੰਦਰਾਂ ਲੈਣੇ।
ਤੇ ਦਿਨ ਹਜੇ ਪੰਦਰਾਂ ਲੈਣੇ ਆ ਤੇ ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਬੜੀਆਂ ਜਗਦੀਆਂ ਹਨਾ।
ਹਾਂ ਹਾਂ, ਪੰਦਰਾਂ ਦਿਨ ਲੈ ਕੇ ਬਣ ਕੇ ਤਿਆਰ ਹੋ ਕੇ ਸੂਣਾ ਨੇ।
ਹਾਂ ਯਾਰ, ਐਡੀ ਝੋਟੀ ਆ ਸ਼ਾਹ, ਵਾਕਿਆ ਹੀ ਯਾਰ, ਕਿਆ ਬਾਤ।
ਹਾਂਜੀ, ਕੱਦ ਕੱਦ ਦਾ ਅੰਦਾਜ਼ਾ ਲੱਗ ਹੀ ਜਾਣਾ।
ਹਾਂ, ਤੇਰੇ ਮੋਢੇ ਤੇ ਆ ਗਈ।
ਹਾਂਜੀ, ਆ ਵੇਖੋ,
ਹਾਂ, ਕੋਈ ਸ਼ੱਕ ਨਹੀਂ, ਆ ਗਈ ਕਰਮਾਂ ਵਾਲੀ ਤੇ ਇਹਦੀ ਤੋਰ ਕਰਾ ਚੈੱਕ। ਤੇ ਬਾਕੀ ਇੱਕ ਗੱਲ ਹੋਰ ਆ, ਥਣ ਬੜਾ ਕੰਮ ਦਾ ਲੱਗਾ ਹਨਾ
ਹਾਂ, ਹੁਣ ਸੰਧੂ ਸਾਹਿਬ ਚੁਆਈ ਐ, ਚੀਪਾ ਐ ਬੜਾ ਵਧੀਆ ਵਰਦੀ।
ਸੱਜਣੋ, ਐ ਨਾ ਕਿ ਉਹ ਵੀ ਸਲੌਤ ਕਰਦੇ ਆ। ਬਾਕੀ ਮੰਨ ਲਓ ਵੀ ਚੀਜ਼ ਵੀ ਨਾ ਯਾਰ ਹੀਰਾ ਹੀ ਆ। ਵੇਖੋ ਕਰਮਾਂ ਵਾਲੀ ਤੁਰਦੀ ਨਾ ਮੱਲਾਂ ਵਰਗੀ,
ਆ ਨਿੱਕੇ ਨੂੰ ਫੜੇ ਪੁੱਤ।
ਭਲਵਾਨ ਹੀ ਆ ਸੱਜਣੋ। ਘਰੇ ਖੜਾ ਕੋਈ ਭੈਣ ਭਰਾ ਰਿਸ਼ਤੇਦਾਰ ਆਇਆ ਵੀ ਚਰਚਾ ਕਰੂਗਾ, ਇਹਦਾ ਜ਼ਿਕਰ ਜ਼ਰੂਰ ਕਰੂਗਾ ਤੁਹਾਡੇ ਨਾਲ, ਕਿਉਂਕਿ ਵੀ ਮੈਂ ਰੱਖੀ ਆ ਕੋਈ ਘਰੇ।
ਸੰਧੂ ਸਾਹਿਬ, ਰੱਬ ਨੇ ਝੜੀ ਲਾਈ ਹੈ ਤੇ ਮਾਲ ਵਾਲੀ ਵੀ ਆਪਣੇ ਝੜੀ ਲੱਗੀ।
ਹਾਂ ਵਾਕਿਆ ਹੀ ਕੁਦਰਤ ਵੀ ਮਿਹਰਬਾਨ ਆ ਤੇ ਦਾਤੇ ਦੀ ਮਿਹਰ ਨਾਲ।
ਹਾਂ
ਅਗਲਾ ਕਹਿੰਦਾ ਪਸ਼ੂ ਨਹੀਂ ਮਿਲਦੇ ਹਨਾ, ਤੇ ਪਰ ਆਪਣੇ ਕੁਦਰਤ ਦੀ ਮਿਹਰ ਸੱਚੇ ਸਤਿਗੁਰ ਦੀ,
ਹਾਂਜੀ ਸੰਧੂ ਸਾਹਿਬ, ਜੇ ਜੇਬ ਢਿੱਲੀ ਕਰਨੀ ਪੈਂਦੀ ਹੈ, ਮਾਲ ਵਾਧੂ ਆ। ਹਾਂਜੀ ਹਾਂਜੀ
ਹਾਂ ਪੈਸਾ ਖਰਚਣਾ ਪੈਂਦਾ। ਸਹੀ ਹੈ ਗੱਲ ਤੇਰੀ, ਕੋਈ ਸ਼ੱਕ ਨਹੀਂ। ਇਹ ਆ ਵੇਖੋ ਸੱਜਣੋ, ਕਰੋ ਥਣ ਥੁਣ ਦਾ ਸਾਈਜ਼ ਚੈੱਕ, ਲੇਵਾ ਭਾਂਡਾ ਬਣਾਉਣਾ ਸਟਾਰਟ ਕੀਤਾ ਤੇ ਉੱਤੋਂ ਹੁਣ ਤੁਸੀਂ ਗੈਸ ਲਾ ਲਿਓ ਵੀ ਕਿੱਡੀ ਕੁ ਚੌੜੀ ਆ ਕਰਮਾਂ ਵਾਲੀ। ਤੇ ਵਾਕਈ ਹਾਥੀ ਤਾਂ ਨਹੀਂ ਜਾਂਦੀ।
ਤੇ ਹਾਥੀ ਨਹੀਂ ਜਾਣੀ ਸੰਧੂ ਸਾਹਿਬ, ਬਲੈਰੋ ਜੀ ਜਾਊਗੀ, ਬਲੈਰੋ ਜੀ ਲਿਆਂਦੀ ਆਪਾਂ।
ਹਾਂ ਜਾਣੀ ਬਲੈਰੋ ਚ ਏਡੀ ਮੈਂ ਯਾਰ।
ਹਾਂਜੀ।
ਆਹ ਵੇਖੋ ਨਾੜਾਂ ਲੇਵੇ ਤੇ ਸੱਜਣੋ ਕਿਵੇਂ ਜਗਦੀਆਂ ਪਈਆਂ ਨਾ, ਵੇਖੋ ਵਿਰਲਾਂ ਵਿਰਲਾਂ ਲੱਗੀਆਂ ਕਰਮਾਂ ਵਾਲੀ ਦੀ। ਬੜੀ ਟੌਪ ਦੀ ਝੋਟੀ ਆ ਸੱਜਣੋ,
ਕੋਈ ਸੰਧੂ ਸਾਹਿਬ ਇਹਨੂੰ ਲੜਨ ਲੁੜਨ ਵਾਲਾ ਡੰਗਰ ਨਹੀਂ ਤੇ ਜਿੱਡੀ ਪਲੀ ਆ ਮਹੀਂ ਨੂੰ ਚੁੱਕ ਚੁੱਕ ਮਾਰੀ ਜਾਵੇ, ਇਹਨੂੰ ਕੋਈ ਚੱਕਰ ਨਹੀਂ।
ਵੀ ਠੰਡੀ ਆ, ਕਿੰਗਰੇ ਵਾਲਾ ਸਿੰਗ ਹਨਾ।
ਹਾਂ ਹਾਂ, ਕੋਈ ਚੱਕਰ ਨਹੀਂ ਇਹਨੂੰ, ਇਹ ਕਰਮਾਂ ਵਾਲੀ ਸਿਰ ਨਹੀਂ ਲਾਉਂਦੀ ਕਿਤੇ ਕਿਸੇ ਡੰਗਰ ਨੂੰ।
ਠੀਕ ਆ। ਤੇ ਇਹਦਾ ਰੇਟ ਕਿੱਡਾ ਕੁ ਰੱਖਾਂਗੇ ਅੱਜ ਪੰਦਰਾਂ ਦਿਨਾਂ ਦੇ ਹਿਸਾਬ ਨਾਲ ਹੀ?
ਰੇਟ ਸੰਧੂ ਸਾਹਿਬ ਜਿੱਡੀ ਮੱਝ ਮੱਝ ਨੂੰ ਤੇ ਭਾਵੇਂ ਇਹਨੂੰ ਢਾਈ ਵੀ ਕਰ ਲਈਏ, ਦੋ ਵੀ ਕਰ ਲਈਏ, ਤੇ ਪਰ ਨਹੀਂ, ਆਪਾਂ ਜਾਇਜ਼ ਕਰਨਾ, ਆਪਾਂ ਡੇਢ ਵੀ ਨਹੀਂ ਕਰਨਾ।
ਹਾਂਜੀ ਠੀਕ ਆ, ਓਕੇ।
ਹਾਂਜੀ, ਇਹਦਾ ਇੱਕ ਚਾਲੀ ਡਿਮਾਂਡ ਕਰਨੀ ਹੈ, ਇੱਕ ਪੈਂਤੀ ਦੀ ਦੇ ਦੇਣੀ।
ਇੱਕ ਚਾਲੀ ਡਿਮਾਂਡ ਕਰਨੀ ਤੇ ਇੱਕ ਪੈਂਤੀ ਦੀ ਅੱਜ ਦੇ ਦੇਣੀ ਆ।
ਹਾਂ, ਇੱਕ ਪੈਂਤੀ ਦੀ ਆਣਾ ਦੇ ਦੇਣੀ।
ਫਿਰ ਯਾਰ ਕਿਸੇ ਨੂੰ ਮਾੜੀ ਤਾਂ ਨਹੀਂ।
ਹਾਂਜੀ, ਬਹੁਤ ਚੰਗੀ ਸੰਧੂ ਸਾਹਿਬ।
ਵਾਕਿਆ ਹੀ ਸ਼ਾਹ ਯਾਰ, ਕੋਈ ਸ਼ੱਕ ਨਹੀਂ। ਤੇ ਜਿਹੜਾ ਬੰਦਾ ਪੰਦਰਾਂ ਦਿਨ ਸਾਂਭ ਲੂ ਕਮਾਈ ਕਰ ਸਕਦਾ ਹਨਾ, ਕਰ ਸਕਦਾ ਯਾਰ।
ਹਾਂ ਬਿਲਕੁਲ। ਹਾਂਜੀ
ਝੋਟੀ ਵੱਡੀ ਵੱਡੀ ਬਹੁਤ ਆ ਇੱਥੇ ਹਰਿਆਣਾ।
ਸੰਧੂ ਸਾਹਿਬ, ਇੱਥੇ ਹਰਿਆਣਾ ਹੈ। ਹਾਂਜੀ,
ਤੇ ਅੱਗੇ ਇੱਕ ਆ ਗਈ, ਇਹ ਸੂਆ ਕਿਹੜਾ?
ਇਹ ਦੂਜਾ ਸੂਆ ਸੂਣੀ ਜੀ,
ਲਓ ਵੀ ਸੱਜਣੋ, ਇਹ ਵੀ ਦੂਜਾ ਸੂਆ ਤੇ ਤਿਆਰੀ ਚ ਹਨਾ, ਤੇ ਕਰਦੀ ਕਰਾਉਂਦੀ ਦੇਣਾ ਇੱਕ ਦੋ ਲਊ ਹਨਾ।
ਬਿਲਕੁਲ ਤਿਆਰੀ ਤੇ। ਹਾਂਜੀ, ਆਹ ਲੈ ਜੂਗੀ ਇੱਕ ਦੋ ਦਿਨ, ਉਂਝ ਬਿਲਕੁਲ ਤਿਆਰੀ ਤੇ, ਠੋਇਆਂ ਤੇ ਕੋਈ ਕੱਚੀ ਨਹੀਂ ਗੀ।
ਬਾਕ ਹਾਂ ਪੂਰੀ ਭਰੀ ਬੈਠੀ ਐ।
ਹਾਂਜੀ, ਪੂਰੀ ਫੁੱਲ ਲੇਵਾ।
ਸੂਆ ਦੂਜਾ ਤੇ ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਦੂਜਾ ਸੂਆ ਸੂਣਾ ਇਹਨੇ। ਇਹਨੇ ਪਹਿਲਾਂ ਨੇ ਚੌਦਾਂ ਤੇਰਾਂ ਚੌਦਾਂ ਕਿਲੋ ਭਰਾਇਆ ਆ ਕਿ ਪੰਦਰਾਂ ਤੋਂ ਪਲੱਸ ਜਾਊਗੀ, ਅੰਦਰ ਨਹੀਂ ਰਹਿੰਦੀ।
ਜਾਤ ਕੁਆਲਿਟੀ ਚੰਗੀ ਆ
ਹਾਂਜੀ, ਜਾਤ ਪਾਤ ਜਾਤ ਵਾਲੀ ਝੋਟੀ ਬਿਲਕੁਲ।
ਹਨਾ।
ਹਾਂਜੀ
ਤੇ ਬਾਕੀ ਤਾਂ ਇਹ ਹੁਣ ਜਦੋਂ ਨੂੰ ਆਪਾਂ ਸਿੱਧੇ ਸੁੱਧੇ ਹੋਣਾ ਵੀਡੀਓ ਨੂੰ, ਤੇ ਉਦੋਂ ਨੂੰ ਇਹਨੇ ਬੱਚੇ ਨੂੰ ਕਰਮ ਵਾਲੀ ਨੇ ਜਨਮ ਦੇ ਦੇਣਾ ਹਨਾ।
ਹਾਂਜੀ ਹਾਂ, ਕੱਲ ਤਾਈਂ ਸੂਪੂਗੀ।
ਕੱਲ ਨੂੰ ਸੂਪੂਗੀ ਸੂਪੂਗੀ, ਝੋਟੀ ਚੰਗੀ ਆ, ਓਕੇ ਰਿਪੋਰਟ ਆ। ਤੇ ਤੋਰ ਕਰਾ ਚੱਕੇ ਦੀ। ਲਓ ਵੀ ਸੱਜਣੋ, ਲੇਵਾ ਤੁਸੀਂ ਵੇਖੋ ਸੂਲ ਨਾਲ ਲਾਈ ਫਿਰਦੀ ਆ ਕਰਮਾਂ ਵਾਲੀ। ਤੇ ਬਾਕੀ ਜਿਵੇਂ ਤੁਹਾਨੂੰ ਭਰਾ ਨੇ ਦੱਸਿਆ ਵੀ ਇਹ ਤਿਆਰੀ ਦੇ ਵਿੱਚ ਆ, ਕੋਈ ਐ ਨਹੀਂ ਕਹਿ ਸਕਦੇ ਵੀ ਕੱਚੀ ਆ, ਪੂਰੀ ਪੱਕੀ ਹੋਈ, ਓਕੇ ਰਿਪੋਰਟ। ਤੇ ਬਾਕੀ ਗੁਰਵੰਤ ਵੀਰੇ ਹਜੇ ਸੂੰਦੀ ਕਰਦੀ ਮੈਂ ਤਾਂ ਬਣੂਗੀ ਹੋਰ, ਹਜੇ ਤਾਂ ਢਿੱਲਾਂ ਹੀ ਲਈ ਫਿਰਦੀ ਆ।
ਹਾਂਜੀ, ਲੇਵੇ ਜੀ ਬਹੁਤ ਢਿੱਲਾ।
ਹਾਂ, ਬਣੂਗੀ ਸੱਜਣੋ ਚੰਗੀ ਮੈਂ ਹਜੇ, ਵੇਖੋ ਕਿਉਂਕਿ ਨਾ ਪੁੱਤ ਆ ਜਾ।
ਇਹਦੀ ਪਰ ਵੀ ਆਪਾਂ ਚੁਆਈ ਕੀਤੀ ਆ।
ਓਕੇ,
ਹਾਂਜੀ, ਪਰ ਵੀ ਬੰਦੇ ਪਹਿਲਾਂ ਵੇਚਣੀ ਲਾਈ ਸੀ ਤੇ ਮੁੜ ਕੇ ਇਹਨਾਂ ਰੇਟ ਰੂਟ ਜ਼ਿਆਦਾ ਮੰਗਦਾ ਰਿਹਾ, ਮੁੜ ਕੇ ਸਲਾਹ ਟਾਲੀ।
ਹਾਂ ਠੀਕ ਆ।
ਹਾਂਜੀ,
ਮਗਰਲੇ ਸੂਏ ਵੀ ਲੈਂਦੇ ਸੀ ਇਹਨੂੰ।
ਹਾਂ, ਇਹਦੀ ਚੁਆਈ ਹੋਈ ਆ, ਇਹ ਨਹੀਂ ਕੋਈ ਕਹਿਣ ਵਾਲਾ ਨਹੀਂ।
ਓਕੇ,
ਇਹਦੀ ਚੁਆਈ ਉਦੋਂ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਠੀਕ ਆ ਠੀਕ ਆ ਠੀਕ। ਤੇ ਬਾਕੀ ਸੱਜਣੋ ਆਹ ਚੀਜ਼ ਚੈੱਕ ਕਰੋ, ਵੇਖੋ ਲੇਵਾ ਭਾਂਡਾ ਲੱਗਾ ਕਰਮਾਂ ਵਾਲੀ ਨੂੰ। ਤੇ ਇਹਦਾ ਫਿਰ ਭਾਅ ਕਿੱਡਾ ਕਾ?
ਇਹਦੀ ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਡੇਢ ਕਰ ਲਈਏ, ਇੱਕ ਚਾਲੀ ਕਰ ਲਈਏ, ਤੇ ਇਹਦੀ ਡਿਮਾਂਡ ਅੱਜ ਦੀ ਜਿਹੜੀ ਉਹ ਸਵਾ ਲੱਖ ਰੁਪਈਆ ਸਹੀ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂਜੀ, ਉਹ ਚ ਹੋ ਜਾਊਗਾ ਮਾਨਤਾਨ ਮੌਕੇ।
ਉਹ ਚੋਂ ਮਾਨਤਾਨ। ਕਿਆ ਬਾਤ ਆ, ਚੰਗੀ ਹੈ ਝੋਟੀ, ਕਿਸੇ ਨੂੰ ਮਾੜੀ ਨਹੀਂ,
ਹਾਂਜੀ, ਝੋਟੀ ਬਹੁਤ ਚੰਗੀ।
ਦੁੱਧ ਵਾਲੇ ਨੂੰ ਨਹੀਂ ਮਾੜੀ।
ਹਾਂਜੀ,
ਵੇਖੋ ਸੱਜਣੋ। ਤੇ ਹਾਂ, ਅੱਗੇ ਆ ਗਈ ਨੀਲੀ ਹੈ ਨਾ, ਤੋਹਫਾ ਨੀਲੀ ਦਾ ਅਗਰ।
ਦੁੱਧ ਖੁੱਲਾ ਭਰਾ ਦਿਓ ਝੋਟੀ। ਇਹ ਨੀਲੀ ਦਾ ਤੋਹਫਾ ਆ ਗਿਆ ਜੀ। ਹਾਂਜੀ,
ਠੀਕ ਆ।
ਇਹ ਵੀ ਦੂਜਣ ਸੂਣੀ ਜੀ।
ਦੂਜਾ ਸੂਆ, ਲੇਵਾ ਲੂਆ ਇਹਦੇ ਕੋਲੇ ਵੀ ਚੰਗਾ।
ਹਾਂਜੀ ਹਾਂਜੀ, ਲੇਵਲ ਉਹ ਇਹ ਵੀ ਤਿਆਰੀਆਂ ਵਾਲੀ ਆ, ਹੁਣ ਜੇ ਦਿਨ ਅਜੇ ਪੰਜ ਚਾਰ ਲੈ ਜੂਗੀ।
ਓਕੇ, ਇਹਦੀ ਵੀ ਕਰਾ ਤੋਰ ਚੈੱਕ ਸੱਜਣੋ।
ਹਾਂਜੀ,
ਨੀਲੀ ਰਾਵੀ ਦੀ ਦੂਜਾ ਸੂਆ ਝੋਟੀ ਤੇ ਐਨ ਤਿਆਰੀ ਦੇ ਵਿੱਚ।
ਐ ਸਿੰਗਲ ਹੱਡੀ ਦੀ ਪਤਲੇ ਸਿੰਗੀ ਦੀ ਵੇ।
ਹਾਂ, ਤੇ ਵਿਰਲ ਵੁਰਲ ਥਣ ਬਹੁਤ ਕੰਮ ਦਾ ਲੱਗਾ ਸੱਜਣੋ, ਵੇਖਿਓ ਐਨ ਚੁੰਝ ਵਾਲਾ ਤੇ ਚਵਾਈ ਨਿਕਲੂਗੀ, ਕੀ ਕਹਿਣੇ ਕਰਮਾਂ ਵਾਲੀ ਦੀ।
ਪਿੰਡਾ ਕਰਮਾਲੀ ਦਾ ਕਾਗਜ਼ ਜੱਗਾ।
ਹਾਂ, ਪਤਲਾ ਹਨਾ, ਤੇ ਮੂੰਹ ਦੀ ਵੀ ਪੋਲੀ, ਜਿਹੜੀ ਚੀਜ਼ ਮਰਜ਼ੀ ਦੇਈ ਜਾਓ।
ਆਹ ਵੇਖੋ, ਠੰਡੀ ਧੀਰੀ ਬਹੁਤ। ਹਾਂ
ਆ ਆ ਵੇਖੋ, ਕਿਆ ਬਾਤ ਹੈ ਨਾ। ਤੇ ਦੋ ਤਿੰਨ ਦਿਨ ਤਾਂ ਲੈ ਜੂ ਹਜੇ, ਲੈ ਜੂਗੀ ਕਰਦੀ ਕਰਾਉਂਦੀ ਤਿਆਰੀ ਤੁਰੀ ਹੈ ਨਾ, ਲੇਵਾ ਹੋਰ ਵੀ ਬਣਾ ਜੂ।
ਹਾਂਜੀ, ਇਹਨੇ ਲੈ ਜਾਓ ਜੀ। ਹਾਂਜੀ
ਤੇ ਪਹਿਲਣ ਦਾ ਦੁੱਧ ਪੁੱਛਿਆ ਸੀ?
ਹਾਂਜੀ, ਪਹਿਲਾਂ ਵੀ ਇਹਨੇ ਬਾਰਾਂ ਤੇਰਾਂ ਕਿਲੋ ਭਰਾਇਆ, ਬਾਰਾਂ ਤੋਂ ਪਲੱਸ ਹੀ ਚੱਲੀ ਹੈ।
ਠੀਕ ਆ, ਬਾਰਾਂ ਕਿਲੋ ਦੁੱਧ ਪਹਿਲਣ ਝੋਟੀ ਨੇ ਪਾਇਆ ਭਾਂਡੇ 'ਚ ਸੱਜਣੋ, ਵੇਖਿਓ।
ਹਾਂਜੀ,
ਇਹ ਆ ਵੇਖੋ, ਹੈ ਕਿਆ ਬਾਤ, ਵਿਰਲ ਬਹੁਤ ਸੋਹਣੀ ਆ। ਥਣ ਫੇਰ ਨੋਟ ਕਰੋ ਕਿੱਡਾ ਪਿਆਰਾ ਲੱਗਾ ਕਰਮਾਂ ਵਾਲੀ ਕੱਟੀ ਨੂੰ। ਨੇੜੇ ਤੋਂ ਤੁਹਾਨੂੰ ਮੈਂ ਚੈੱਕ ਜ਼ਰੂਰ ਕਰਾਉਣਾ। ਇਹ ਆ ਵੇਖੋ, ਹੈ ਨਾ, ਕਿਆ ਬਾਤ ਵਾਲੀ ਗੱਲ ਹੀ ਆ ਸੱਜਣੋ। ਇਹ ਆ ਵੇਖੋ ਕਿੰਨੀ ਪਾਵਰ ਵਾਲਾ ਥਣ ਲੱਗਾ ਤੇ ਆਪਸੀ ਗੈਪ ਦੂਰੀ ਕਿੱਡੀ ਸੋਹਣੀ ਲੱਗੀ ਆ ਕਰਮਾਂ ਵਾਲੀ ਨੂੰ।
ਸਾਰੀਆਂ ਨਿਸ਼ਾਨੀਆਂ ਸੰਸਬ ਨੀਲੀ ਵਾਲੀਆਂ।
ਹਾਂ, ਚਾਰਾਂ ਪੈਰਾਂ ਤੇ ਨਿਸ਼ਾਨ, ਅੱਖਾਂ ਮੁੱਛ, ਲੇਵੇ 'ਚ ਵੀ ਡੱਬ।
ਹਾਂਜੀ, ਅੱਖ ਬਿੱਲੀ ਮੱਖੀ ਸਭ ਕੁਝ। ਹਾਂਜੀ,
ਤੇ ਰੇਟ ਇਹਦਾ ਸ਼ਾਹ ਜੀ?
ਰੇਟ ਸੰਧੂ ਸਾਹਿਬ ਤੁਸੀਂ ਦੱਸ ਦਿਓ ਬਾਹਰ ਦੇ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ।
ਨਹੀਂ, ਤੂੰ ਹੀ ਦੱਸੀ ਚੱਲ, ਮੈਨੂੰ ਨਹੀਂ ਹਿਸਾਬ ਆਉਂਦਾ ਕੋਈ ਏਡਾ।
ਹਾਂਜੀ, ਆ ਦੋ ਬੰਨੀ ਨਿਸ਼ਾਨ ਜੀ ਲੇਵੇ ਦੇ ਵੇਖੋ।
ਹਾਂ, ਨਹੀਂ ਚੰਗੀ ਹੈ, ਚੰਗੀ ਹੈ।
ਹਾਂ,
ਹੂੰ, ਦੋਨੇ ਬੰਨੀ ਆ।
ਦੋ ਬੰਨੀ ਲੇਵੇ ਦੇ। ਹਾਂਜੀ, ਇਹਦੀ ਡਿਮਾਂਡ ਇਹਦੀ ਵੀ ਸਵਾ ਲੱਖ ਆ, ਇੱਕ ਬਾਈ ਦੀ ਦੇ ਦਾਂਗੇ ਆਣਾ।
ਹੂੰ, ਇੱਕ ਲੱਖ ਤੇ ਬਾਈ ਹਜ਼ਾਰ ਦੀ।
ਹਾਂਜੀ, ਆ ਮੌਕੇ ਤੇ ਮਾਨਤਾਨ ਹੋ ਜਾਊ।
ਚਲੋ ਬਾਕੀ ਮੌਕੇ ਤੇ ਮਾੜਾ ਮੋਟ ਪਿਆਰ ਮੁਹੱਬਤ। ਤੇ ਆਹ ਝੋਟੀ ਆਪਣੀ
ਇਹ ਪਹਿਲਾਂ ਸੂਣੀ ਜੀ ਪਲੂਣ।
ਲੈ ਵੀ ਸੱਜਣੋ, ਸੂਆ ਸੂਗੀ ਪਹਿਲਾ ਤੇ ਥਣ ਦੂਜਿਆਂ ਵਾਲਾ ਹਨਾ, ਤੇ ਹੈਗਾ ਪਹਿਲਾ।
ਹਾਂਜੀ ਹਾਂ, ਪਲੂਣ ਥਣ ਦੂਜੇ ਨਾਲ, ਥਣ ਲੇਵਾ ਦੂਜੇ ਨਾਲ, ਸੂਆ ਪਹਿਲਾ। ਹਾਂਜੀ
ਕਿਆ ਬਾਤ, ਇਹਦੀ ਵੀ ਤੋਰ ਕਰਾ ਚੈੱਕ। ਇਹ ਕਰਦੀ ਕਰਾਉਂਦੀ ਹਫਤੇ ਦੇ ਅੰਦਰ ਬਾਹਰ ਸੂਪੂ।
ਹਾਂਜੀ, ਤਿਆਰੀ ਵਾਲੀ ਆ ਪੰਜ।
ਹਾਂ, ਪੰਜਾਂ ਚਾਰਾਂ ਦਿਨਾਂ ਚ ਹੀ ਸੂਪੂ।
ਹਾਂਜੀ
ਮੁੱਛ ਬੱਗੀ ਆ ਹਨਾ, ਕਿਆ ਬਾਤ, ਨੀਲੀ ਜੀ ਆ ਗਈ।
ਹਾਂਜੀ ਹਾਂਜੀ, ਨੀਲੀ ਜੇ ਸਾਰੇ ਨੀਲੀ ਵਾਲੇ ਕਰੈਕਟਰ ਦਿੰਦੀ।
ਨਹੀਂ ਠੀਕ ਆ, ਤੁਰਦੀ ਦਾ ਗੈਸ ਲਾ ਲਓ।
ਚੱਲ ਤੂੰ ਫੜ, ਤੂੰ ਫੜ।
ਹੁਣ ਲਓ ਵੀ ਮੁੱਛ ਮਰੋੜ ਆ ਗਿਆ ਚੋਬਰ ਆਪਣਾ।
ਹਾਂਜੀ, ਲੈ
ਵੇਖਿਓ ਕਿਉਂ ਕਹਿੰਦਾ ਮੈਂ ਤੋਰੂੰ, ਵੇਖੋ ਤੋਰਦਾ ਨਾਲੇ ਉਹਦੇ ਮੂੰਹ ਵੱਲੀ ਵੇਂਦਾ।
ਏਡੀ ਠੰਡੀ ਆ ਕਰਮ ਵਾਲੀ, ਭਾਵੇਂ ਜਵਾਕ ਨੂੰ ਫੜਾ ਦੋ, ਨਹੀਂ ਤੇ ਪਲੂਣ ਦੇ ਹਿਸਾਬ ਨਾਲ, ਨਹੀਂ ਤੇ
ਠੀਕ ਆ, ਹਾਂ ਵਾਕਿਆ ਹੀ। ਵੇਖੋ ਥਣ ਲੱਗਾ ਸੱਜਣੋ, ਥਣ ਬੜਾ ਕੰਮ ਦਾ ਲੱਗਾ ਝੋਟੀ ਨੂੰ। ਹੋਰ ਗੱਲਾਂ ਦੀਆਂ ਗੱਲਾਂ, ਤੇ ਜਿੰਨੇ ਜੋਗੀ ਆ ਪੂਰੀ ਬਣੀ ਫਿਰਦੀ ਆ ਥੱਲਿਓਂ।
ਆ ਜਾ ਚੱਲ।
ਵੇਖੀ ਡਰ ਨਾ ਜਾਵੇ।
ਨਹੀਂ ਨਹੀਂ, ਡਰਨ ਵਾਲਾ ਚੱਕਰ ਨਹੀਂ ਇਹਦੇ।
ਵੇਖੋ ਸੱਜਣੋ, ਕਿਆ ਬਾਤ ਆ ਯਾਰ, ਸੁਭਾਅ ਬਹੁਤ ਚੰਗਾ ਕੱਟੀ ਦਾ, ਸਿੰਗਲ ਹੱਡੀ।
ਛੱਡ ਦੇ ਪੁੱਤ।
ਵੇਖੋ ਜਾਂਦੀ ਨਾ ਮੱਲਾਂ ਵਾਂਗੂ ਕਰਮਾਂ ਵਾਲੀ ਥੱਲਿਓਂ
ਬਾਰਾਂ ਕਿਲੋ ਦੁੱਧ ਸੰਧੂ ਪਹਿਲੇ ਸੂਏ ਕਿਤੇ ਨਹੀਂ ਗਿਆ ਇਹਦਾ।
ਯਾਰ।
ਹਾਂਜੀ,
ਪਹਿਲਣ ਦੇ ਹਿਸਾਬ ਨਾਲ ਲੇਵਾ ਬੜਾ ਸੋਹਣਾ ਕਰਮਾਂ ਵਾਲੀ ਨੇ ਸਟਾਰਟ ਕੀਤਾ।
ਅੱਗੋਂ ਸਾਈ ਜੀਵ ਦਾ ਚਾਹੀਦਾ ਸਿਰ ਤੇ।
ਹਾਂ ਵਾਕਈ ਕੱਟੀ 'ਚ ਕੋਈ ਹੈ ਨਾ।
ਹਾਂਜੀ
ਆ ਵੇਖੋ ਸੱਜਣੋ, ਤੇ ਬਾਕੀ ਸੁਭਾਅ ਚੈੱਕ ਕਰ ਲਓ। ਪਹਿਲਣ ਕੱਟੀ ਦਾ ਯਾਰ ਲੇਵਾ ਭਾਂਡਾ ਕਿਤੇ ਛੋਟੀ ਗੱਲ ਨਹੀਂ ਇਦਾਂ ਦਾ, ਜਦੋਂ ਸਟਾਰਟ ਹੀ ਕਰਨਾ ਤੇ ਹਜੇ ਇਹਨੇ ਹੋਰ ਵੀ ਬਣ ਜਾਣੀ ਆ,
ਸੰਧੂ ਸਾਹਿਬ, ਬਾਨੀ ਆ ਇਹ ਤਾਂ ਤੁਹਾਨੂੰ ਪਤਾ ਜਦੋਂ ਬੱਚਾ ਧਰਦੀਆਂ ਉਦੋਂ ਪਹਿਲਾਂ ਬਣ ਜਾਂਦੀਆਂ।
ਬਣ ਜਾਂਦੀਆਂ, ਖਾ ਪੀ ਕੇ ਵੀ ਬਣ ਜਾਂਦੀਆਂ।
ਹਾਂਜੀ,
ਇਹਦਾ ਫਿਰ ਸ਼ਾਹ
ਇਹਦੀ ਅੱਜ ਦੀ ਡਿਮਾਂਡ ਹੈਗੀ ਜੇ ਇੱਕ ਲੱਖ ਦਸ ਹਜ਼ਾਰ ਰੁਪਈਆ, ਇੱਕ ਪੰਜ ਦੀ ਦੇ ਦਾਂਗੇ ਹੁਣ।
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ। ਹਾਂ ਨਾ, ਓਕੇ ਰਿਪੋਰਟ ਹਨਾ।
ਹਾਂਜੀ ਹਾਂਜੀ,
ਠੀਕ ਆ, ਤੇ ਅੱਗੇ ਆ ਗਈ ਇੱਕ ਆਪਣੇ ਕੋਲੇ ਆ ਮੈਂ ਹਨਾ। ਇਹ ਕਿਹੜਾ ਸੂਆ?
ਇਹ ਮਾਲਕਾਂ ਨੇ ਆਪਾਂ ਨੂੰ ਤੀਜਾ ਕਿਹਾ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਅੱਗੇ ਅੱਗੋਂ ਆਪੋ ਆਪਣੀ ਸਮਝ ਅਗਲੇ ਦੀ।
ਠੀਕ ਆ, ਮਾਲਕਾਂ ਨੇ ਤੀਜਾ ਦੱਸਿਆ, ਅਗਲਾ ਜਿਹੜਾ ਮਰਜ਼ੀ ਸੂਆ ਮੰਨ ਲਏ ਯਾਰ ਜਿਹਨੇ ਖਰੀਦਣੀ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਦੁੱਧ ਵਾਲੀ ਦੇਣ ਅਜੇ ਅੱਠ ਤੋਂ ਦਸ ਦਿਨ ਲੈ ਜੂਗੀ।
ਤੇ ਬਾਕੀ ਮੈਂ ਦੁੱਧ ਵਾਲੀ ਆ, ਦਸ ਦਿਨ ਪੱਕੇ ਲੈ ਜੂਗੀ।
ਹਾਂਜੀ
ਤੇ ਦੁੱਧ ਕਿੰਨਾ ਦਿੱਤਾ ਇਹਨੇ ਮਗਰਲੇ ਸੂਏ?
ਸਭ ਮਾਲਕਾਂ ਦਾ ਤਾਂ ਕਹਿਣਾ ਇਹਨੇ ਸੋਲਾਂ ਕਿਲੋ ਚੋਇਆ, ਪਰ ਆਪਾਂ ਅਜੇ ਕਿਲੋ ਦੀ ਗਾਰੰਟੀ ਨਹੀਂ ਦਿੰਦੇ।
ਠੀਕ ਆ,
ਜਿੰਨਾ ਚਿਰ ਆਪਣੇ ਕੋਲ ਹਾਜ਼ਰ ਚਵਾਈ ਜਦੋਂ ਕਰਾਵਾਂਗੇ ਉਦੋਂ ਦੀ ਗਾਰੰਟੀ ਆ।
ਇਹ ਇਹ ਅਗਲਾ ਆਪਦਾ ਗੈਸ ਆਪ ਹੀ ਲਾ ਲੇ ਕਿੰਨਾ ਦੁੱਧ ਚੋਂ।
ਹਾਂਜੀ, ਉਂਝ ਮੈਂ ਦੁੱਧ ਵਾਲੀ।
ਮੈਂ ਦੁੱਧ ਵਾਲੀ ਕੋਈ ਸ਼ੱਕ ਨਹੀਂ, ਇਹੋ ਜਿਹੀਆਂ ਕਰਮਾਂ ਵਾਲੀਆਂ ਦੁੱਧ ਭਰਦੀਆਂ ਹੀ ਭਰਦੀਆਂ।
ਹਾਂਜੀ, ਆ ਪਿੰਡਾ ਵੇਖੋ ਕੁੜੀ ਦਾ ਲਿਸ਼ਕਦਾ ਸੀ ਤੇ।
ਹਾਂ ਨਹੀਂ ਵਾਕਈ ਹਜੇ ਦਸ ਦਿਨ ਪਏ ਲੇਵੇ ਦੀਆਂ ਤਾਂ ਪੰਡਾ ਲਾ ਦੂ।
ਹਾਂ, ਲੇਵਾ ਬਹੁਤ ਚੰਗਾ, ਫੁੱਲ ਤਿਆਰੀ ਜਾਣ ਕੇ ਸੂ।
ਟਿੱਪਣ ਟੁੱਪਣ ਭਾਰ ਪੂਰ ਵੀ ਬੇਫਿਕਰੀ ਇਹਦੀ ਹੈ ਨਾ, ਗਰੰਟੀ ਵਾਲੀ ਗੱਲ ਹੀ ਹੈ ਕਰਮਾਂ ਵਾਲੀ।
ਹਾਂ, ਪਿੱਛੇ ਪਿੱਛੇ ਦੀ ਥਣਾ ਦੀ ਜੇ ਵੀਰ ਭਰਾ ਆਉਂਦਾ ਚੈੱਕ ਕਰੇ, ਨਹੀਂ ਤੇ ਆਪਦੀ ਉੱਥੇ ਆਨਲਾਈਨ ਖੜਦਾ, ਗੱਡੀ 'ਚੋਂ ਲਾ ਕੇ ਚੈੱਕ ਕਰੇ ਥਣ।
ਠੀਕ ਆ, ਧੰਨਵਾਦ।
ਹਾਂਜੀ
ਕੱਢ ਬਾਹਰ ਇਹਨੂੰ ਸੱਜਣੋ, ਕਰਿਓ ਤੋਰ ਚੈੱਕ। ਵੇਖੋ ਵਿਰਲ ਵੁਰਲ ਲੱਗੀ ਮੈਂ ਨੂੰ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਦੁੱਧ ਵਾਲੀ ਆ, ਤੇ ਵਾਕਿਆ ਹੀ ਦੁੱਧ ਵਾਲੀ ਮੈਂ ਆ। ਹੈ ਨਾ, ਕਿਆ ਬਾਤ ਵਾਲੀ ਗੱਲ।
ਵੇਖੋ ਸੱਜਣੋ, ਹੈ ਨਾ, ਕਰਮਾਂ ਵਾਲੀ ਮੱਲਾਂ ਵਰਗੀ ਬਣ ਕੇ ਸੂਗੀ। ਤੇ ਬਾਕੀ ਚਮੜੀ ਜਿਵੇਂ ਗੁਰਵੰਤ ਨੇ ਦੱਸਿਆ ਨਾ ਵੀ ਬੜੀ ਕਾਗਜ਼ ਵਰਗੀ ਆ, ਤੇ ਬੇਫਿਕਰ ਹੋ ਜਿਓ, ਚੰਗੀ ਸਾਂਭਿਓ। ਚੌਦਾਂ ਕਿਲੋ ਦੁੱਧ ਤਾਂ ਨਾ ਭਾਵਾਂ ਦੀ ਕੋਰੇ ਕਾਗਜ਼ ਤੇ ਲਿਖ ਕੇ ਕਰਮਾਂ ਵਾਲੀ ਤੋਂ ਚੋਲਿਆ ਜੋ ਦੇਊਗੀ, ਇਹ ਨਹੀਂ ਗੱਲ ਵੀ ਨਹੀਂ ਦੇਊਗੀ, ਕਿਉਂਕਿ ਜਾਤ ਕੁਆਲਿਟੀ ਮੈਂ ਚ ਬਹੁਤ ਚੰਗੀ। ਇਹਦਾ ਰੇਟ ਸ਼ਾਹ ਜੀ ਕਿੱਡਾ ਗਾ?
ਜਿਹੜੀ ਅੱਜ ਦੀ ਡਿਮਾਂਡ ਸੰਧੂ ਸਾਹਿਬ ਇੱਕ ਲੱਖ ਰੁਪਈਆ ਥੋੜੀ ਬਹੁਤੀ, ਉਹ ਚੋਂ ਕੋਈ ਮੌਕੇ ਤੇ ਮਾਣ ਤਾਣ ਹੋ ਜੂ।
ਠੀਕ ਆ, ਉਹ ਚ ਪਿਆਰ ਮੁਹੱਬਤ ਹੋ ਜੂ। ਓਕੇ, ਬਾਕੀ ਮੈਂ ਮੈਂ ਹੀ ਆ।
ਹਾਂਜੀ, ਮੈਂ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ, ਠੀਕ, ਓਕੇ ਰਿਪੋਰਟ ਆ ਸੱਜਣੋ। ਵੇਖੋ ਵਿਰਲ ਵੁਰਲ। ਤੇ ਇੱਕ ਆ ਗਈ ਅੱਗੇ ਆ, ਇਹ ਸੂਆ ਛੇ ਨੰਬਰ, ਲਾਓ ਕਰੋ ਚੈੱਕ।
ਇਹ ਛੇਵੇਂ ਨੰਬਰ ਤੇ ਆ ਗਈ ਜੀ। ਹਾਂਜੀ
ਇਹ ਵੀ ਗੱਭਣੀ।
ਹਾਂਜੀ, ਇਹ ਵੀ ਗੱਭਣ ਤਿਆਰੀ ਵਾਲੀ।
ਇਹ ਦੂਜਾ ਸੂਆ, ਤੀਜਾ ਸੂਆ।
ਨਹੀਂ, ਤੀਜਾ ਸੂਆ। ਹਾਂਜੀ,
ਲਓ ਵੀ ਸੱਜਣੋ, ਦਿਨ
ਦਿਨ ਤਿਆਰੀ ਵਾਲੀ ਕੋਈ ਉਂਝ ਜੇ ਦੋ ਚਾਰ ਦਿਨ ਲੈ ਜਾਏਗੀ। ਆ ਆ ਢਿੱਲਾ ਢੁੱਲਾ ਕੱਢ ਕੇ ਸੂਗੀ।
ਹਾਂ ਵੀ ਮੰਨ ਲਾ ਵੀ ਉਹ ਹਾਂ ਟਿੱਪਣ ਟੁੱਪਣ ਦੀ ਓਕੇ ਆ ਗਈ।
ਹਾਂਜੀ, ਟਿੱਪਣ ਦੀ ਪਿੱਛੇ ਦੀ ਇਸ ਟਾਈਮ ਤੇ ਆਪਣੀ ਗਰੰਟੀ।
ਕੱਢ ਬਾਹਰ ਇਹਨੂੰ ਵੀ।
ਹਾਂਜੀ,
ਲਓ ਵੀ ਸੱਜਣੋ, ਸੂਆ ਤੀਜਾ ਤੇ ਬਾਕੀ ਦੂਜੇ, ਹਾਂ ਦੋ ਦੂਜੇ ਸੂਏ ਦਾ ਦੁੱਧ ਪੁੱਛਿਆ ਸੀ ਮਾਲਕਾਂ ਨੂੰ ਮਾੜਾ ਮੋੜ ਕੇ ਨਹੀਂ?
ਸਾਰ ਨੂੰ ਲੇਵਾ ਲਾਊਗੀ। ਹਾਂਜੀ, ਇਹਦਾ ਪੁੱਛਿਆ ਚੌਦਾਂ ਕਿਲੋ ਚ ਆਇਆ ਜੀ ਇਹਨੇ। ਹਾਂਜੀ,
ਠੀਕ ਆ, ਠੀਕ ਆ, ਠੀਕ।
ਸਾਰ ਨੂੰ ਲੇਵਾ ਲਾਊਗੀ ਲੈ ਦੰਗਾ।
ਹਾਂ ਨਹੀਂ ਚੰਗੀ ਆ ਕਰਮਾਂ ਵਾਲੀ। ਬਾਕੀ ਦੂਰ ਤੋਂ ਵੀ ਤੁਸੀਂ ਚੈੱਕ ਕਰੋ ਖੜੇ ਪਸ਼ੂ। ਉਹ ਵੇਖੋ ਖੜੀ ਇੱਕ ਨੰਬਰ ਤੇ, ਤੁਹਾਨੂੰ ਇੱਥੋਂ ਵੀ ਨਜ਼ਰ ਆਉਂਦੀ ਹੋਊ ਵੀ ਐਨ ਕੋਠੇ ਜਿੱਡੀ ਜਿਵੇਂ ਕਹਿ ਦਈਏ ਨਾ। ਤੇ ਆ ਵੀ ਚੈੱਕ ਕਰ, ਤੀਜਾ ਸੂਆ, ਕਰਮਾਂ ਵਾਲੀ ਸੂਗੀ, ਦਿਨ ਪੰਜ ਚਾਰ ਬਾਕੀ, ਦੂਜੇ ਸੂਏ ਦਾ ਚੰਗਾ ਦੁੱਧ ਪਾਇਆ।
ਸੰਧੂ ਸਾਹਿਬ, ਆਪਣੇ ਨਾਲ ਕੋਈ ਸੌਦਾ ਕਰਦਾ ਨਾ ਵੀਰ ਭਰਾ, ਉਂਝ ਲੋਕਲ ਕੱਲੀ ਦੀ ਵੀ ਵੀਡੀਓ ਪਾ ਦੀ ਆਪਦੇ ਫੋਨ ਤੇ, ਤਾਂ ਹੀ ਬਣਾਈ ਦੀ ਹੈ ਕਿ ਤੂੰ ਆਪਦੀ ਤਸੱਲੀ ਕਰ।
ਹਾਂ ਹਾਂਜੀ, ਨਹੀਂ ਨਹੀਂ ਸਿਆਣੀ ਗੱਲ ਆ ਵੀਰੇ।
ਹਾਂਜੀ ਹਾਂਜੀ,
ਵੇਖੋ ਸੱਜਣੋ, ਵਾਕਿਆ ਹੀ ਸਹੀ ਗੱਲ ਆ ਤੇਰੀ। ਬਾਕੀ ਜੱਤ ਵਾਲੀ ਆ ਮੈਂ ਹਨਾ, ਦੁੱਧ ਦੇਊਗੀ।
ਮੈਂ ਬਹੁਤ ਜਾਤ ਪਾਤ ਵਾਲੀ ਹੈ।
ਹਾਂ
पूरा चलता है। गाजियाबाद है।
ਵੇਖੋ ਸੱਜਣੋ, ਲੇਵਾ ਚੰਗਾ ਲਾ ਜੂਗੀ ਹਨਾ।
ਹਾਂਜੀ, ਲੇਵਾ ਬਹੁਤ ਤੁਹਾਨੂੰ ਹੋਵੇ, ਸਾਰ ਨੂੰ ਲੇਵਾ ਲਾਊਗੀ ਜੀ।
ਹਾਂ ਚੰਗਾ ਬਣਾ ਜੂਗੀ।
ਹਾਂਜੀ,
ਇਹਦਾ ਰੇਟ ਕਿੱਡਾ ਗਾ
ਇਹਦੀ ਡਿਮਾਂਡ ਸੰਧੂ ਸਾਹਿਬ ਜਿਹੜੀ ਅੱਜ ਦੀ ਨੱਬੇ ਹਜ਼ਾਰ ਦੀ ਹੈ, ਉਹ ਚ ਕੋਈ ਮੌਕੇ ਤੇ ਕਰਦੇ ਆ ਮਨ ਤੋਂ।
ਉਹਦੇ ਚੋਂ? ਠੀਕ ਆ, ਨੱਬੇ ਹਜ਼ਾਰ ਚੋਂ ਪਿਆਰ ਮੁਹੱਬਤ।
ਹਾਂਜੀ,
ਤੇ ਆਹ ਵੈੜ ਆਪਣੀ
ਇਹ ਵੈਟ ਪਲੂਣ ਸੁਣੀ ਜੀ, ਪਹਿਲਾ ਸੂਆ।
ਸੂਆ ਪਹਿਲਾ ਸੂਣੀ ਆ, ਥਣ ਦੂਜਿਆਂ ਵਾਲਾ।
ਹਾਂਜੀ, ਹਾਂ, ਥਣ ਦੂਜੇ ਨਾਲ ਪਹਿਲਾ ਸੂਆ ਸੂਗੀ।
ਠੀਕ ਆ, ਓਕੇ ਰਿਪੋਰਟ ਆ ਹਨਾ।
ਹਾਂਜੀ, ਦੰਦਾਂ ਵੇਖੀ ਨਹੀਂ, ਵੇਖ ਲੈਨੇ।
ਦੰਦਾਂ 'ਚ ਤਾਂ ਨਹੀਂ ਵੇਖੀ? ਠੀਕ ਹੈ, ਠੀਕ। ਚਾਰ ਦੰਦ ਹੋਊ ਮੇਰਾ ਤਾਂ ਲੱਗਦਾ ਆਈਡੀਆ।
ਕਿ ਛੇ ਆ?
ਛਿੱਗੀ।
ਛਿੱਗੀ ਆ ਹਨਾ।
ਹਾਂਜੀ,
ਠੀਕ ਹੈ, ਠੀਕ ਹੈ। ਦਿਨ ਕਿੰਨੇ ਕੱਢਦੀ ਹਜੇ?
ਦਿਨ ਇੱਕ ਹਫ਼ਤੇ ਦੀ ਰੇਂਜ ਚ ਲੈ ਜਾਓ ਜੀ।
ਇੱਕ ਹਫਤਾ ਹਨਾ, ਹਫਤੇ ਤੋਂ ਦਸਾਂ ਦਿਨਾਂ ਚ ਸੂਪੂ ਚੰਗੀ ਬਣੂਗੀ।
ਹਾਂਜੀ ਹਾਂਜੀ, ਬਹੁਤ ਚੰਗੀ ਬਣ ਜੂਗੀ ਥੱਲਿਓਂ। ਹਾਂਜੀ,
ਤੋਰ ਇਹਦੀ ਵੀ ਕਰਾ ਦਈਏ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ। ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ,
ਥਣ ਥੁਣ। ਹਾਂਜੀ, ਥਣ ਥੁਣ ਬਈ ਹੱਥੀ ਚਵਾਈ ਵਾਲਾ ਲੱਗਾ ਬਿਲਕੁਲ ਵਧੀਆ।
ਥਣ ਬਾਹਲਾ ਹੀ ਕੰਮ ਦਾ ਲੱਗਾ, ਤੇ ਬਾਕੀ ਕੱਦ ਕਾਠ ਵੀ ਚੰਗਾ।
ਹਾਂਜੀ, ਆ ਕੱਦ ਕਾਠ ਬਹੁਤ ਚੰਗਾ।
ਹਾਂ, ਦੁੱਧ ਚੰਗਾ ਭਰ ਜੂਗੀ ਵੱਛੀ ਸੱਜਣੋ, ਕਿਉਂਕਿ ਪਲੂਣ ਆ। ਲੇਵਾ ਵੇਖੋ ਕਰਮ ਵਾਲੀ ਨੇ ਸਟਾਰਟ ਕੀਤਾ ਬਣਾਉਣਾ, ਕਿਆ ਬਾਤ ਆ।
ਪਹਿਲੇ ਸੂਏ ਦੁੱਧ ਅਠਾਰਾਂ ਉੱਨੀ ਕਿਲੋ ਦੀ ਰੇਂਜ ਚ ਚਵਾਈ।
ਬੜੇ ਰਮਾਨ ਨਾਲ, ਬੜੇ ਰਮਾਨ ਨਾਲ ਅਠਾਰਾਂ ਤੋਂ ਵੀਹ ਦੁੱਧ ਚਵਾਊਗੀ, ਜਾਤ ਪਾਤ ਵਾਲੀ ਆ।
ਹਾਂਜੀ, ਜਾਤ ਪਾਤ ਥਣ ਸੰਧੂ ਸਾਹਿਬ ਵੈੜ ਹੁੰਦੀ ਹੈ ਥਣ ਦੇ ਸਿਰ ਤੇ।
ਹਾਂ ਹਾਂ, ਇਹ ਲੱਖ ਰੁਪਏ ਦੀ ਗੱਲ ਆ।
ਹਾਂਜੀ, ਮੇਨ ਮੁੱਦਾ ਥ- ਥਣ ਤੇ ਚੱਲਣੀ ਵੀ ਚਵਾਈ ਹੁੰਦੀ ਕਿ ਨਹੀਂ।
ਹਾਂ, ਗਾਂ ਦਾ ਥਣ ਚੰਗਾ ਤਾਂ ਸਾਰੀ ਗਾਂ ਹੀ ਚੰਗੀ।
ਹਾਂਜੀ
ਬਾਕੀ ਜਾਤ ਕੁਆਲਿਟੀ ਵੀ ਆ ਗਈ ਆ।
ਹਾਂਜੀ, ਜਾਤ ਪਾਤ ਬਹੁਤ ਚੰਗੀ।
ਹਾਂ, ਰੇਟ ਇਹਦਾ ਫਿਰ?
ਇਹਦੀ ਜਿਹੜੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਹੈ ਸੱਠ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਓਕੇ, ਮੁੱਲ ਸੱਠ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ,
ਤੇ ਫਿਰ ਅੱਜ ਖਰੀਦਣ ਵਾਲੇ ਨੂੰ ਕੋਈ ਮਾੜੀ ਨਹੀਂ।
ਵੈੜ ਵੱਡੀ ਇਹਦੇ ਮੁੱਲ ਛੋਟਾ।
ਹਾਂ, ਨਹੀਂ ਕੋਈ ਸ਼ੱਕ ਨਹੀਂ, ਇੰਨੇ ਦੀ ਕੋਈ ਨਹੀਂ ਦਿੰਦਾ ਪਿਆ, ਮੁੱਲ ਬਹੁਤ ਕਰਦੇ ਆ ਲੋਕ ਸੱਜਣੋ।
ਹਾਂਜੀ, ਆਪਾਂ ਵੇਹਣੇ ਆ ਬਾਹਰ ਸਾਰੀ ਦਿਹਾੜੀ ਤੁਰੇ ਫਿਰੀਦਾ।
ਤੁਰੇ ਫਿਰੀਦਾ। ਉਹ ਵੇਖੋ ਖੜਾ ਹੀਰਾ, ਫੇਰ ਕੈਮਰੇ ਤੇ ਲਿਆ।
ਉਹ ਉਹ ਪੈ ਇਹ ਅੱਜ ਤੜਕੇ ਹੀ ਸੂਈ।
ਇਹ ਇਹ ਕਦੋਂ ਸੂਈ ਹੈ ਗੁਰਵੰਤ ਵੀਰ? ਅੱਜ ਤੜਕੇ ਹੀ।
ਹਾਂ,
ਓਕੇ ਰਿਪੋਰਟ। ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਦੇਖਦਾ ਕੀ ਹੈ। ਉਂਝ ਹੀ ਬੈਠਾ ਰੱਜ ਕੇ ਬੋਲਿਆ।
ਦੂਜਾ ਸੂਆ, ਕਿਆ ਬਾਤ ਆ।
ਹਾਂਜੀ
ਦੂਜਾ ਸੂਈ ਆ, ਜੇਰ ਜੂਰ ਓਕੇ ਪੈ ਗਈ ਤੇ ਬੋਲਾ ਬੂਲਾ ਚੋਇਆ ਥੋੜਾ ਬਹੁਤਾ?
ਹਾਂਜੀ ਹਾਂ, ਜੇਰ ਜੂਰ ਪੈ ਗਈ ਪ੍ਰੋਪਰ। ਆ ਬੋਲਾ ਚੋਇਆ, ਉਹਨੂੰ ਚੁੰਘਾਇਆ।
ਠੀਕ ਆ, ਓਕੇ। ਇਹਨੂੰ ਹੈ ਨਹੀਂ ਤੋਰ ਲਈਏ ਫਿਰ ਮਾੜੀ ਜੀ, ਧਾਰਾਂ ਵਿਖਾਉਣ ਲੱਗਾ।
ਆ ਕੋਈ ਨਹੀਂ, ਧਾਰਾਂ ਠੰਡੀ ਧੀਰੀ ਬਹੁਤ ਵੇਖੋ।
ਨਹੀਂ ਨਹੀਂ ਓਕੇ, ਹਾਂ, ਨਹੀਂ ਨਹੀਂ ਮਸ਼ੀਨ ਹੀ ਹੈ ਕਿ।
ਹਾਂਜੀ, ਹੱਥੀ ਚਵਾਈ ਵਾਲਾ ਥਣ ਲੱਗਾ, ਭਾਵੇਂ ਅਗਲੇ ਨਾਲ ਅਗਲਾ ਚੋਈ ਜਾਓ, ਪਿਛਲੇ ਨਾਲ ਪਿਛਲਾ, ਕੋਈ ਚੱਕਰ ਨਹੀਂਗਾ।
ਹਾਂ, ਮੱਛੀ ਮੋਟਰ ਹੀ ਆ
ਹਾਂ, ਉਂਝ ਨਹੀਂ ਤਾਂ ਆਮ ਗਾਵਾਂ ਦੀ ਮਧਾਣੀ ਕੀ ਚਵਾਈ ਹੁੰਦੀ ਤੁਹਾਨੂੰ ਪਤਾ।
ਵਾਕਿਆ ਹੀ ਵਾਕਿਆ। ਨਹੀਂ ਵਹਿੜ ਚੰਗੀ ਆ, ਬਾਕੀ ਗੱਬ ਗੱਬ ਵੀ ਚੰਗਾ।
ਹਾਂਜੀ, ਅਜੇ ਸੂਝ ਆਈ ਤੁਹਾਨੂੰ ਪਤਾ ਜਦੋਂ ਸੂਝ ਕਰਾਂਗੇ।
ਹਾਂ, ਬੱਚਾ ਕਿੱਡਾ ਦੇਗੀ? ਬੱਚਾ ਦੇਗੀ ਹੈ ਨਾ।
ਹਾਂਜੀ, ਬੱਚਾ
ਓਕੇ ਓਕੇ ਓਕੇ। ਤੋਰ ਇਹਦੀ ਫਿਰ ਕਰਾ ਕਰਾ ਦਈਏ ਰੁਕੀਆਂ ਕਣੀਆਂ ਹਨਾ।
ਤੋਰ ਤੋਰ ਕਰਾ ਦੇ।
ਸੱਜਣੋ ਇਹਨੂੰ ਬਾਹਰ ਨਹੀਂ ਸੀ ਕੱਢਿਆ ਕਿਉਂਕਿ ਕਿਣਮਣ ਕਿਣਮਣ ਹੁੰਦੀ ਤੇ ਤਾਜੀ ਸੂਈ ਆ, ਤੇ ਕਈ ਵਾਰੀ ਨਹੀਂ ਸਮੇਂ ਦਾ ਪਤਾ।
ਹਾਂ,
ਚੱਲ ਪੁੱਤ ਚੱਲ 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 ਸ਼ੇਰਾ ਚੱਲ।
ਆ ਜਾ ਆ ਜਾ, ਬੱਚਾ ਛੱਡ ਕੇ ਨਹੀਂ ਤੁਰਦੀ।
ਹਾਂ
ਆ ਜਾ।
ਚੱਲ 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 ਪੁੱਤ ਚੱਲ।
ਇਹ ਵੀਹ ਪਲੱਸ ਚੱਲੂਗੀ ਯਾਰ ਕੀ, ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਭਰਿਆ ਜੇ।
ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਭਰਿਆ ਸੱਜਣੋ, ਤੇ ਦੂਜਾ ਸੂਆ।
ਹਾਂਜੀ,
ਘੁਮਾ ਲਓ ਸ਼ਾਹ ਜੀ, ਕੋਈ ਗੱਲ ਨਹੀਂ ਵਿਚਾਰੀ ਨੂੰ। ਤੇ ਕੇਰਾ ਤੁਹਾਨੂੰ ਪਤਾ ਵੀ ਪਸ਼ੂ ਯਾਰ ਸੋਇਆ ਕੀਤਾ, ਜ਼ੋਰ ਲੱਗਿਆ, ਤਹਿ ਮਾਰੀ, ਜੇਰ ਪੈ ਗਈ, ਪੱਠੇ ਡੱਕੇ ਚੱਕੂਗੀ, ਫੇਰ ਸੈਟਿੰਗ ਇਹਦੀ ਹੋਣੀ ਆ ਕਰਮਾਂ ਵਾਲੀ ਦੀ। ਤੇ ਐਨ ਓਕੇ ਰਿਪੋਰਟ, ਵੀਹ ਤੋਂ ਪਲੱਸ ਦੁੱਧ ਵੀਰ ਕਹਿੰਦਾ ਵੀ ਦੇਊਗੀ। ਜੇ ਕਿਤੇ ਵੱਛੀ ਲਾ ਜਾਂਦੀ ਬੜਾ ਲਹਿਰਾ ਬਹਿਰਾ ਹੋ ਜਾਣਾ ਸੀ ਨਾ ਕੰਮ, ਬੜਾ ਕੁਦਰਤ ਦੀ ਦੇਣ ਆ ਚਲੋ।
ਉਹ ਤਾਂ ਸਮਝੋ। ਹਾਂਜੀ, ਉਹਦੇ ਕੁਦਰਤੀ ਆ।
ਤੇ ਬਾਕੀ ਪ੍ਰਿੰਟ ਵੇਖ ਆਇਆ ਸੀ ਵੱਛੇ ਦਾ।
ਹਾਂਜੀ, ਰੰਗ ਰੁੰਗ ਬਹੁਤ ਚੰਗਾ, ਬੱਚਾ ਬਹੁਤ ਚੰਗਾ ਪਾਇਆ।
ਹਾਂ, ਇਹਦਾ ਫਿਰ ਭਾਅ ਕਿੱਡਾ ਕੁ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਹੈਗੀ ਸੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਇਹਦਾ ਮੁੱਲ ਸੱਤਰ ਹਜ਼ਾਰ ਰੁਪਈਆ ਤੇ ਪੈਂਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ, ਤੇ ਮਾੜੀ ਨਹੀਂ ਫਿਰ ਯਾਰ।
ਹਾਂਜੀ ਹਾਂਜੀ, ਠੰਡੀ ਧੀਰੀ ਐਡੀ ਆ, ਭਾਵੇਂ ਵੰਗਾ ਪਾ ਲਈਏ ਭਾਵੇਂ ਨਾ ਪਾ ਲਈਏ, ਉਹਦਾ ਬਹਿ ਜਾਓ।
ਨਹੀਂ ਯਾਰ ਕੋਈ ਸ਼ੱਕ ਨਹੀਂ, ਚੰਗੀ ਆ ਗਊ ਤੇਰੀ।
ਹਾਂਜੀ,
ਭਾਅ ਵੀ ਜਾਇਜ਼ ਆ।
ਹਾਂ, ਭਾਅ ਤਾਂ ਆਪਾਂ ਆਪਦੇ ਨੂੰ ਬਿਲਕੁਲ ਜਾਇਜ਼ ਕੀਤੇ ਸਾਰੇ ਪਸ਼ੂਆਂ ਦੇ।
ਹਾਂ, ਬਾਕੀ ਭੈਣਾਂ ਭਰਾ ਦੱਸਣਗੇ ਹਨਾ ਵੀ ਜਿਹੜੇ ਰਜਾਈਆਂ 'ਚ ਬੈਠੇ ਆ।
ਹਾਂਜੀ।
ਆ ਸੱਜਣੋ, ਫੇਰ ਇੱਕ ਵਾਰੀ ਕੈਮਰੇ ਤੇ ਲੈ ਆਏ ਆਪਾਂ, ਫੇਰ ਵੀ ਤੁਹਾਨੂੰ ਇੱਕ ਵਾਰੀ ਫੇਰ ਦੁਬਾਰਾ ਪਸ਼ੂਆਂ ਤੇ ਜ਼ਰੂਰ ਫੋਕਸ ਕਰ ਦਈਏ ਕਿ ਗੈਸ ਕਈ ਵਾਰੀ ਕੋਈ ਚੀਜ਼ ਰਹਿ ਨਾ ਜਾਵੇ। ਵੇਖੋ ਕੱਦ ਕਾਠ, ਵਜਨ ਵਜੂਦ ਝੋਟੀ ਦਾ ਬੜਾ ਹੀ ਤਗੜਾ ਯਾਰ, ਤੇ ਬੜੀ ਪਲੀ ਸੰਭੀ ਤੇ ਸੁਭਾਅ ਜਮਾ
ਬੱਜੀ ਦੱਸਦੀ ਆ ਕਿ ਸੰਧੂ ਸਾਹਿਬ ਖੁਰਲੀ ਤੇ ਮੈਂ ਬੱਜੀ ਆ ਘਰੇ।
ਬੱਜੀਆਂ ਦੋ ਮਈਆਂ ਵਰਗੀ ਕੱਲੀ ਆ ਵਾਕਈ।
ਹਾਂਜੀ
ਤੇ ਇਹਨੂੰ ਵੀ ਕਰਦੇ ਮਾੜੀ ਜੀ ਪਿੱਛੋਂ ਫੇਰ ਇਹਨੂੰ ਮੇਰਾ ਭਰਾ, ਚੱਲ ਹੋਈ ਚੱਲੀ, ਕਰਮਾਂ ਵਾਲੀ ਆ, ਇਹ ਆਪ ਹੀ ਹੋ ਗਈ। ਵੇਖੋ ਸੱਜਣੋ, ਲੇਵਾ ਭਾਂਡਾ ਨਾ ਇਹਦਾ ਭੁੱਖ ਲੈਂਦੀ ਵੇਖ ਕੇ ਬੜੀ ਸ਼ਾਨਦਾਰ ਮੈਂ ਆ। ਤੇ ਆ ਗਿਆ ਨੀਲੀ ਰਾਵੀ ਦਾ ਟਾਕਾ ਆ ਪੀਸ, ਕਿਆ ਬਾਤ, ਬੜੇ ਚੌੜੇ ਲੇਵੇ ਵਾਲੀ। ਇਹ ਇੱਧਰ ਨੂੰ ਹੋਣ ਤੋਂ ਡਰਦੀ ਆ ਵੀ ਇੱਧਰ ਪਤਾ ਨਹੀਂ ਮੈਨੂੰ ਕੀ ਕਹਿਣਗੇ ਹਨਾ।
ਹਾਂਜੀ।
ਵੇਖੋ ਡੱਬ ਇੱਧਰਲਾ ਵੀ ਚੈੱਕ ਕਰ ਲਓ, ਲੇਵੇ ਦਾ ਉਦੋਂ ਨਹੀਂ ਵਿਖਾਇਆ ਇਹਨੇ। ਅੱਗੇ ਆ ਗਈ ਪਹਿਲਣ, ਇਹਦਾ ਵੀ ਸੁਭਾਅ ਬੜਾ ਚੰਗਾ ਜੀ। ਫੇਰ ਤੁਹਾਨੂੰ ਇੱਕ ਵਾਰੀ ਐਨ ਸਾਰੀਆਂ ਤਸੱਲੀਆਂ ਕਰਾਤੀਆਂ। ਤੇ ਅੱਗੇ ਆ ਗਈ ਫੇਰ ਇੱਕ ਮੋਹਰਾ ਦੀ, ਵੇਖਿਓ ਮੈਂ ਕਿਆ ਬਾਤ। ਤੇ ਫੇਰ ਆ ਗਈ ਕਰਮਾਂ ਵਾਲੀ ਤੀਜਾ ਸੂਆ, ਆਹ ਵੇਖੋ ਲੇਵਾ ਭਾਂਡਾ ਇਹਦਾ। ਤੇ ਅੱਗੇ ਆ ਗਈ ਪਲੂਣ ਵੈੜ ਫੇਰ। ਧੰਨਵਾਦ ਆ ਸੱਜਣੋ, ਤੁਸੀਂ ਆਪਣਾ ਯਾਰ ਇੰਨਾ ਕੁ ਸਮਾਂ ਕੱਢ ਕੇ ਤੇ ਇਹਨਾਂ ਸਾਰੇ ਜਾਨਵਰਾਂ ਦੀ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡੇ ਦਿਲੋਂ ਰਿਣੀ ਆ। ਤੇ ਮਿਲਦੇ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।